ਕੋਈ ਇਦਾਂ ਦੀ ਗੱਲ ਨਹੀਂ, ਜੇ ਤੁਹਾਨੂੰ ਕੋਈ ਵੀ ਲੱਗਦੀ ਹੈ ਪੁਲਿਸ ਨਾਲ ਪੁਲਿਸ ਨਾਲ ਸ਼ੇਅਰ ਕਰੋ, ਕੋਈ ਘਬਰਾਉਣ ਦੀ ਲੋੜ। ਨਾਕੇ ਅਸੀਂ ਸ਼ਹਿਰ ਦੇ ਵਿੱਚ ਪੂਰੇ ਚ ਡਿਸਟ੍ਰਿਕਟ ਦੇ ਵਿੱਚ tarn taran ਦੇ ਬਵੰਜਾ ਨਾਕੇ ਲੱਗੇ ਸਾਡੇ, ਬਵੰਜਾ ਨਾਕੇ। ਬਾਕੀ ਹਾਈਟੈਕ ਨਾਕੇ ਸਾਡੇ ਆ, ਉੱਥੇ ਅਸੀਂ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਐਕਸਟਰਾ ਫੋਰਸ ਲਾਈ ਆ। ਜਿੱਦਾਂ ਪਹਿਲੋਂ ਚੱਲਦੇ ਉਹਦੇ ਨਾਲੋਂ ਅਸੀਂ ਡਬਲ ਕੀਤੀ ਆ। ਬੰਦ ਕੀਤਾ। ਪਬਲਿਕ ਪਾਰਕਿੰਗ ਦਾ ਵੱਖਰਾ ਵਾ, ਪਾਰਟੀਸਪੇਟ ਵਾਲਿਆਂ ਦਾ ਉਹਨਾਂ ਦਾ ਵੱਖਰਾ ਵਾ, ਆਫੀਸਰ ਦਾ ਵੱਖਰਾ ਵਾ, ਪਾਰਕਿੰਗ ਦੇ ਪੂਰੇ ਪੂਰੇ।
ਦੇਸ਼ ਭਰ ਵਿੱਚ ਪੰਦਰਾਂ ਅਗਸਤ ਨੂੰ ਲੈ ਕੇ ਆਜ਼ਾਦੀ ਦਿਹਾੜੇ ਦੀਆਂ ਜਿਹੜੀਆਂ ਵਾ ਉਹ ਤਿਆਰੀਆਂ ਮੁਕੰਮਲ ਹੋ ਰਹੀਆਂ ਹਨ ਔਰ ਇਸ ਦੌਰਾਨ ਜਿਹੜਾ ਕਿ tarntaran ਦੀ ਜਿਹੀ ਗੱਲ ਕਰਦੇ ਹਨ, ਜ਼ਿਲ੍ਹਾ ਪੱਧਰੀ ਪ੍ਰੋਗਰਾਮ ਜਿਹੜਾ ਕਿ ਪੁਲਿਸ ਲਾਈਨ tarntaran ਵਿਖੇ ਬੜੇ ਹੀ ਉਤਸ਼ਾਹ ਨਾਲ ਮਨਾਉਣ ਸੰਬੰਧੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਅਸੀਂ ਅੱਜ ਇੱਥੇ ਜ਼- ਜ਼ਿਲ੍ਹਾ ਪੁਲਿਸ ਜਿਹੜਾ ਪੁਲਿਸ ਲਾਈਨ ਹੈ ਉੱਥੇ ਮੌਜੂਦ ਹਾਂ ਔਰ ਤੁਸੀਂ ਵੇਖ ਸਕਦੇ ਜੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅ, ਜਿਹੜਾ ਕਿ ਇਸ ਆਜ਼ਾਦੀ ਦਿਹਾੜੇ ਨੂੰ ਮਨਾਉਣ ਸੰਬੰਧੀ ਤਿਆਰੀਆਂ ਪੂਰੀ ਜ਼ੋਰਾਂ ਨਾਲ ਚੱਲ ਰਹੀਆਂ ਹਨ ਔਰ ਪੁਲਿਸ ਵੱਲੋਂ ਇਸ ਸੰਬੰਧੀ ਜਗ੍ਹਾ ਜਗ੍ਹਾ ਉੱਪਰ ਸੁਰੱਖਿਆ ਪ੍ਰਬੰਧ ਕੀਤੇ ਜਾ ਚੁੱਕੇ ਹਨ। ਇਸ ਦੇ ਨਾਲ ਹੀ ਅ, ਆਜ਼ਾਦੀ ਦਿਹਾੜੇ ਪੰਦਰਾਂ ਅਗਸਤ ਅ, ਨੂੰ ਅ, ਕੈ- ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਜ਼ਿਲ੍ਹਾ tarntaran ਦੇ ਇਸ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਪੁੱਜ ਰਹੇ ਹਨ, ਜਿਨ੍ਹਾਂ ਵੱਲੋਂ ਝੰਡਾ ਲਹਿਰਾਉਣ ਦੀ ਰਾਸ਼ਟਰੀ ਧਵਜ ਜਿਹੜਾ ਲਹਿਰਾਇਆ ਜਾਵੇਗਾ, ਉਸ ਦੀ ਰਸਮ ਅਦਾ ਕੀਤੀ ਜਾਵੇਗੀ। ਔਰ ਇਸ ਦੌਰਾਨ ਇਸ ਗਰਾਊਂਡ ਵਿੱਚ ਜਿਹੜੇ ਕਿ ਅ, ਵੱਖ-ਵੱਖ ਸਕੂਲਾਂ ਦੇ ਬੱਚੇ ਆ, ਉਹਨਾਂ ਵੱਲੋਂ ਰੰਗਾਰੰਗ ਪ੍ਰੋਗਰਾਮ ਅਤੇ ਪੀਟੀ ਵਿੱਚ ਭਾਗ ਲਿਆ ਜਾਵੇਗਾ। ਇਸ ਦੌਰਾਨ ਪੁਲਿਸ ਦੀਆਂ ਟੁਕੜੀਆਂ ਜਿਹੜੀਆਂ ਕਿ ਪਰੇਡ ਵਿੱਚ ਹਿੱਸਾ ਲੈਣਗੀਆਂ ਔਰ ਪ੍ਰਸ਼ਾਸਨ ਵੱਲੋਂ ਇਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਅ, ਮੁਕੰਮਲ ਕਰ ਲਈਆਂ ਗਈਆਂ ਹਨ। ਔਰ ਤੁਸੀਂ ਵੇਖ ਸਕਦੇ ਜੇ ਗਰਾਊਂਡ ਵਿੱਚ ਅ, ਬੈਠਣ ਲਈ ਜਿਹੜੇ ਲੋਕ ਆਣਗੇ ਇਸ ਪ੍ਰੋਗਰਾਮ ਵਿੱਚ, ਉਹਨਾਂ ਦੇ ਬੈਠਣ ਲਈ ਕੁਰਸੀਆਂ ਦਾ ਇੰਤਜ਼ਾਮ, ਟੈਂਟ ਜਿਹੜੇ ਕੀ ਆ ਉਹ ਲਗਾ ਦਿੱਤੇ ਗਏ ਹਨ ਔਰ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ, ਜ਼ਿਲ੍ਹਾ ਅਧਿਕਾਰੀ ਆ ਔਰ ਜਿਹੜੇ ਮੁੱਖ ਮਹਿਮਾਨ ਹੋਣਗੇ, ਉਹਨਾਂ ਦੇ ਬੈਠਣ ਲਈ ਵੀ ਜਿਹੜੀ ਸਟੇਜ ਹੈ ਪੂਰੀ ਤਰ੍ਹਾਂ ਤਿਆਰ ਕਰ ਲਈ ਗਈ ਹੈ। ਸੁਰੱਖਿਆ ਦੇ ਪ੍ਰਬੰਧਾਂ ਦੀ ਜੇ ਗੱਲ ਕਰੀਏ ਤਾਂ ਐਸਐਸਪੀ ਜਿਹੜੇ ਦੀਪਕ ਪਾਰੀਕ ਆ, ਉਹਨਾਂ ਦਾ ਕਹਿਣਾ ਹੈ ਕਿ ਜ਼ਿਲ੍ਹੇ ਭਰ ਵਿੱਚ ਜਿਹੜੀ ਕਿ ਸੁਰੱਖਿਆ ਪ੍ਰਬੰਧ ਬੜੇ ਚੰਗੀ ਤਰ੍ਹਾਂ ਕੀਤੇ ਜਾ ਚੁੱਕੇ ਹਨ। ਔਰ ਇਸ ਦੌਰਾਨ ਜਿਹੜੇ ਕਿ ਇੰਟਰ ਡਿਸਟ੍ਰਿਕਟ ਨਾਕੇ ਲਗਾਏ ਗਏ ਹਨ ਔਰ ਸਪੈਸ਼ਲ ਨਾਕੇ ਲਗਾਏ ਗਏ ਹਨ, ਜਿੱਥੇ ਵਾਹਨਾਂ ਦੀ ਜਿਹੜੀ ਆ ਚੈਕਿੰਗ ਬਰੀਕੀ ਨਾਲ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅ, ਨਾ ਵਾਪਰ ਸਕੇ। ਔਰ ਇਸ ਦੌਰਾਨ ਪੁਲਿਸ ਦੇ ਵੱਡੇ ਗਿਣਤੀ ਵਿੱਚ ਜਿਹੜੇ ਮੁਲਾਜ਼ਮ ਜਿਹੜੇ ਆ ਉਹ ਦੇਰ ਰਾਤ ਤੱਕ ਆਪਣੀ ਡਿਊਟੀਆਂ ਕਰ ਰਹੇ ਹਨ ਔਰ ਵਾਹਨ ਜਿਹੜੇ ਆ ਆ ਰਹੇ ਹਨ ਬਾਹਰੋਂ, ਉਹਨਾਂ ਦੀ ਚੈਕਿੰਗ ਕਰ ਰਹੇ ਹਨ। ਔਰ ਪ੍ਰਸ਼ਾਸਨ ਵੱਲੋਂ ਇਹਨਾਂ ਤਿਆਰੀਆਂ ਨੂੰ ਮੁਕੰਮਲ ਕਰਦੇ ਹੋਏ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੈ ਉਸ ਨੂੰ ਮਨਾਉਣ ਲਈ ਪੂਰਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਇਸ ਦੌਰਾਨ ਜਿਹੜੇ ਬੱਚੇ ਆ ਸਕੂਲਾਂ ਦੇ, ਔਰ ਪੁਲਿਸ ਵੱਲੋਂ ਅੱਜ ਅ, ਜਿਹੜੀ ਕੀ ਹੈ ਤੇਰਾਂ ਅਗਸਤ ਨੂੰ ਫਾਈਨਲ ਰਿਹਰਸਲ ਵੀ ਮੁਕੰਮਲ ਕਰ ਲਈ ਗਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarntaran।
ਸ਼ਹਿਰ ਦੇ ਵਿੱਚ ਅਸੀਂ ਸਿਕਿਉਰਿਟੀ ਨੂੰ ਪੂਰੇ ਪ੍ਰਬੰਧ ਕੀਤੇ ਆ, ਇਦਾਂ ਕੋਈ ਗੱਲ ਨਹੀਂ। ਪੰਦਰਾਂ ਅਗਸਤ ਜਾਂ ਕੋਈ ਤਿਉਹਾਰ ਆ, ਸ਼ਹਿਰ ਵਾਸੀਆਂ ਨੂੰ ਅਸੀਂ ਇਹ ਅਪੀਲ ਕਰਦੇ ਆ, ਕੋਈ ਕਿਸ ਤਰ੍ਹਾਂ ਦੀ ਅਫਵਾਹ ਚ ਨਾ ਆਓ। ਕੋਈ ਇਦਾਂ ਦੀ ਗੱਲ ਨਹੀਂ। ਜੇ ਤੁਹਾਨੂੰ ਕੋਈ ਵੀ ਲੱਗਦੀ ਹੈ, ਪੁਲਿਸ ਨਾਲ ਪੁਲਿਸ ਨਾਲ ਸ਼ੇਅਰ ਕਰੋ। ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਪੀਸਫੁਲ ਸਾਰਾ ਪ੍ਰੋ- ਚੱਲ ਰਿਹਾ ਵਾ, ਕੋਈ ਅਫਵਾਹ ਦੀ ਦੀ ਲੋੜ ਨਹੀਂ ਗੀ। ਪੁਲਿਸ ਦੇ ਸਖਤ ਸੁਰੱਖਿਆ ਪ੍ਰਬੰਧ ਆ। ਨਾਕੇ ਅਸੀਂ ਸ਼ਹਿਰ ਦੇ ਵਿੱਚ ਪੂਰੇ ਚ ਡਿਸਟ੍ਰਿਕਟ ਦੇ ਵਿੱਚ tarn taran ਦੇ ਬਵੰਜਾ ਨਾਕੇ ਲੱਗੇ ਸਾਡੇ, ਬਵੰਜਾ ਨਾਕੇ। ਬਾਕੀ ਹਾਈਟੈਕ ਨਾਕੇ ਸਾਡੇ ਆ, ਉੱਥੇ ਅਸੀਂ ਅਮ, ਪੰਦਰਾਂ ਅਗਸਤ ਦੇ ਸੰਬੰਧ ਵਿੱਚ ਐਕਸਟਰਾ ਫੋਰਸ ਲਾਈ ਆ। ਜਿੱਦਾਂ ਪਹਿਲੋਂ ਚੱਲਦੇ ਉਹਦੇ ਨਾਲੋਂ ਅਸੀਂ ਡਬਲ ਕੀਤੀ ਆ। ਬਾਕੀ ਹੋਰ ਸਾਰੇ ਇਨ- ਸ਼ਹਿਰ ਦੇ ਜਿਹੜੇ ਇੰਟਰ ਗੇਟ ਆ, ਆਊਟਰ ਗੇਟ ਆ, ਹਰ ਤਰ੍ਹਾਂ ਦੇ ਸਾਰੇ ਨਾਕੇ ਲੱਗੇ ਆ। ਪਾਰਕਿੰਗ ਦਾ ਅਸੀਂ ਪ੍ਰੋਪਰ ਪ੍ਰਬੰਧ ਕੀਤਾ। ਪਬਲਿਕ ਪਾਰਕਿੰਗ ਦਾ ਵੱਖਰਾ ਵਾ, ਪਾਰਟੀਸਪੇਟ ਵਾਲਿਆਂ ਦਾ ਉਹਨਾਂ ਦਾ ਵੱਖਰਾ ਵਾ, ਆਫੀਸਰ ਦਾ ਵੱਖਰਾ ਵਾ। ਪਾਰਕਿੰਗ ਦੇ ਪੂਰੇ ਪੂਰੇ ਪ੍ਰਬੰਧ ਕੀਤੇ ਆ। ਅਸੀਂ ਵੱਖ-ਵੱਖ ਗੇਟ ਬਣਾਏ ਆ। ਪਬਲਿਕ ਐਂਟਰੀ ਗੇਟ ਅਲੱਗ ਆ, ਪ੍ਰੈਸ ਗੇਟ ਅਲੱਗ ਆ, ਆਮ ਲੋਕਾਂ ਦੇ ਮਤਲਬ ਜੇ ਪਾਰਟੀਸਪੇਟ ਆਏ ਉਹਨਾਂ ਦਾ ਅਲੱਗ ਵਾ। ਇਸ ਤਰ੍ਹਾਂ ਵੱਖ-ਵੱਖ ਸਾਰੇ ਕੀਤੇ, ਉੱਥੇ ਫੋਰਸ ਲਾਈ ਆ, ਬਹੁਤ ਵਧੀਆ ਪ੍ਰਬੰਧ ਕੀਤੇ ਆ।